ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ, ਜਿਹਦੇ ਲਈ ਆਪਾਂ ਨੇ ਆ gobi ਲੈ ਲਈ, ਲੈ ਕੇ ਧੋ ਲਈ। ਧੋ ਕੇ ਹੁਣ ਆਪਾਂ ਇਹਨੂੰ ਕੱਦੂਕਸ਼ ਕਰ ਲੈਂਦੇ ਹਾਂ। ਅੱਜ ਇੱਕ ਹੋਰ newrecipe ਬਣਾਉਣ ਲੱਗੇ ਹਾਂ ਜੀ ਆਪਾਂ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਇਹਦੇ ਆਪਾਂ ਫੁੱਲ ਫੁੱਲ ਜਿਹੀ ਕਸਾਂਗੇ, ਕੱਦੂਕਸ਼ ਕਰਾਂਗੇ। ਆਹ ਡੰਡਰੇ ਜੇ ਨਹੀਂ ਪਾਵਾਂਗੇ, ਇਹਨਾਂ ਨੂੰ ਆਪਾਂ ਬਾਹਰ ਕੱਢ ਦੇਵਾਂਗੇ। ਫੁੱਲਾਂ ਫੁੱਲਾਂ ਨੂੰ ਆਪਾਂ ਕੱਦੂਕਸ਼ ਕਰ ਲੈਂਦੇ ਹਾਂ। ਲਓ ਜੀ, ਇਹਨਾਂ ਨੂੰ ਇਸੇ ਤਰ੍ਹਾਂ ਆਪਾਂ ਸਾਰੇ gobi ਨੂੰ ਕੱਦੂਕਸ਼ ਕਰ ਲੈਂਦੇ ਹਾਂ। ਕਿਉਂਕਿ gobi ਦੀ ਸਬਜ਼ੀ ਦੂਜੇ ਲੋਟ ਖਾ ਖਾ ਕੇ ਮਨ ਅੱਕਿਆ ਪਿਆ ਜੀ। ਅੱਜ ਆਪਾਂ ਨਿਊ ਤਰੀਕੇ ਨਾਲ gobi ਦੀ ਸਬਜ਼ੀ ਬਣਾਵਾਂਗੇ। gobi ਨੂੰ ਕੱਦੂਕਸ਼ ਕਰ ਲੈਂਦੇ ਹਾਂ। ਮੈਂ ਕਿਹਾ ਅੱਜ ਨਵੇਂ ਤਰੀਕੇ ਨਾਲ ਬਣਾ ਕੇ ਦੇਖਦੇ ਹਾਂ। ਲਓ ਜੀ, gobi ਆਪਾਂ ਨੇ ਕੱਦੂਕਸ਼ ਕਰ ਲਈ ਸਾਰੀ। ਹੁਣ ਆਪਾਂ ਨੇ ਆਲੂ ਲੈ ਲਏ। ਆਲੂ ਆਪਾਂ ਨੇ ਉਬਾਲ ਲਏ ਤੇ ਉਬਾਲ ਕੇ ਠੰਡੇ ਕਰ ਲਏ। gobi ਆਪਾਂ ਨੇ ਕੱਚੀ ਓ ਕਸੀ ਆ ਧੋ ਕੇ, ਕਿਉਂਕਿ ਆਲੂ ਕੱਦੂਕਸ਼ ਕਰਨ ਨਾਲ ਚੰਗੀ ਤਰ੍ਹਾਂ ਮੈਸ਼ ਹੋ ਜਾਂਦੇ ਨੇ ਜੀ। ਆਪਾਂ ਆਲੂਆਂ ਨੂੰ ਸਾਰਿਆਂ ਨੂੰ ਕੱਦੂਕਸ਼ ਕਰ ਦੇਣਾ। ਲਓ ਜੀ, ਆਲੂ ਆਪਾਂ ਨੇ ਕੱਦੂਕਸ਼ ਕਰ ਲਏ। ਹੁਣ ਆਪਾਂ ਇਹਨਾਂ ਨੂੰ ਮੂਲੀਆਂ ਇਹਨਾਂ ਦੇ gobi ਦੇ ਵਿੱਚ ਮਿਕਸ ਕਰ ਲੈਂਦੇ ਹਾਂ। ਸਾਰੀ gobi ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਆਪਾਂ ਆਲੂਆਂ ਨੂੰ। ਲਓ ਜੀ, gobi ਤੇ ਆਲੂ ਆਪਾਂ ਨੇ ਮਿਕਸ ਕਰ ਲਏ। ਹੁਣ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰ ਦਿੰਦੇ ਹਾਂ। ਚਾਟ ਮਸਾਲਾ ਪਾ ਲੈਂਦੇ ਹਾਂ ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਹਲਦੀ ਪਾ ਲੈਂਦੇ ਹਾਂ, ਥੋੜ੍ਹਾ ਜਿਹਾ ਆਪਾਂ ਆਮਚੂਰ ਪਾਊਡਰ ਪਾ ਲੈਂਦੇ ਹਾਂ ਤਾਂ ਜੋ ਥੋੜ੍ਹੀ ਜਿਹੀ ਖਟਿਆਸ ਹੋ ਸਕੇ ਵਿੱਚ।
ਸਵਾਦ ਅਨੁਸਾਰ ਆਪਾਂ ਨਮਕ ਪਾ ਲੈਂਦੇ ਹਾਂ, ਲਾਲ ਮਿਰਚ ਦਾ ਪਾਊਡਰ ਪਾਉਂਦੇ ਹਾਂ। ਲਓ ਜੀ, ਲਾਲ ਮਿਰਚ ਪਾ ਲੈਂਦੇ ਹਾਂ। ਹੁਣ ਆਪਾਂ ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਮਸਾਲੇ ਆਪਾਂ ਨੇ ਸਾਰੇ ਚੰਗੀ ਤਰ੍ਹਾਂ ਮਿਕਸ ਕਰ ਲਏ। ਹੁਣ ਆਪਾਂ ਨੇ ਆ ਬੇਸਣ ਲੈ ਲਿਆ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਬੇਸਣ ਐਡ ਕਰ ਲੈਂਦੇ ਹਾਂ, ਤਾਂ ਜੋ ਆਪਣਾ ਇਹ ਜਿਹੜਾ ਆਪਾਂ ਨੇ ਬਣਾਇਆ ਆਲੂ ਤੇ gobi ਚੰਗੀ ਤਰ੍ਹਾਂ ਹਾਰਡ ਹੋ ਜਾਵੇ। ਜਿੰਨਾ ਕੁ ਆਪਾਂ ਨੂੰ ਲੱਗੂ ਵੀ ਠੀਕ ਆ, ਉਨੀ ਕੁ ਦੇਰ ਆਪਾਂ ਹੋਰ ਵਿੱਚ ਪਾ ਲਾਂਗੇ ਬੇਸਣ ਜੇ ਆਪਾਂ ਨੂੰ ਥੋੜ੍ਹਾ ਲੱਗੂ। ਪਹਿਲਾਂ ਆਪਾਂ ਮਿਕਸ ਕਰਕੇ ਦੇਖ ਲੈਂਦੇ ਹਾਂ। ਥੋੜ੍ਹਾ ਜਿਹਾ ਆਪਾਂ ਹੋਰ ਪਾ ਲੈਂਦੇ ਹਾਂ ਜੀ ਬੇਸਣ, ਥੋੜ੍ਹਾ ਜਿਹਾ ਬੇਸਣ ਐਡ ਹੋਰ ਕਰ ਲੈਂਦੇ ਹਾਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਬੇਸਣ ਆਪਣਾ ਚੰਗੀ ਤਰ੍ਹਾਂ, ਬੇਸਣ ਤੇ ਆਲੂ gobi ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਹੋ ਗਈਆਂ। ਹੁਣ ਆਪਾਂ ਇਹਨੂੰ ਥੋੜ੍ਹੇ ਜਿਹੀ ਦੇਰ ਲਈ ਧਰ ਦਿੰਨੇ ਆ, ਥੋੜ੍ਹੀ ਦੇਰ ਲਈ ਇਕੱਠਾ ਕਰਕੇ ਧਰ ਦਿੰਨੇ ਆ। ਲਓ ਜੀ, ਆ ਜਿਹੜਾ ਆਪਾਂ ਨੇ gobi ਤੇ ਆਲੂ ਉਹ ਕਰੇ ਤੇ ਉਹਨਾਂ ਨੂੰ ਆਪਾਂ ਗਏ ਗੋਲ ਬੋਲਾਂ ਬਣਾ ਲੈਂਦੇ ਆ, ਛੋਟੀਆਂ ਛੋਟੀਆਂ ਬੋਲਾਂ ਬਣਾ ਲੈਂਦੇ ਆ ਇੱਦਾਂ। ਲਓ ਜੀ, ਆਪਾਂ ਇੱਦਾਂ ਹੀ ਬੋਲਾਂ ਸਾਰੀਆਂ ਤਿਆਰ ਕਰ ਲੈਂਦੇ ਹਾਂ। ਲਓ ਜੀ, ਆਪਾਂ ਗੈਸ ਬਾਲ ਲੈਂਦੇ ਹਾਂ, ਉੱਪਰ ਆਪਾਂ ਪੈਨ ਧਰ ਲੈਂਦੇ ਹਾਂ। ਪੈਨ ਨੂੰ ਚੰਗੀ ਤਰ੍ਹਾਂ ਸੁੱਕ ਲੈਣ ਦਿਓ, ਫਿਰ ਆਪਾਂ ਇਹਦੇ ਵਿੱਚ ਤੇਲ ਪਾਉਂਦੇ ਹਾਂ। ਲਓ ਜੀ, ਆਪਾਂ ਤੇਲ ਪਾ ਲੈਂਦੇ ਹਾਂ। ਤੇਲ ਨੂੰ ਆਪਾਂ ਗਰਮ ਹੋ ਲੈਣ ਦਿੰਦੇ ਹਾਂ। ਬੋਲਾਂ ਸਾਰੀਆਂ ਬਣ ਗਈਆਂ। ਲਓ ਜੀ, ਆਪਣੇ ਬੋਲਾਂ ਸਾਰੀਆਂ ਬਣ ਗਈਆਂ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲੈਂਦੇ ਹਾਂ।
ਕੱਲੀ ਕੱਲੀ ਬਾਲ ਨੂੰ ਆਪਾਂ ਤੇਲ ਦੇ ਵਿੱਚ ਪਾ ਦਿੰਨੇ ਆ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਹੋ ਲੈਣ ਦਿੰਨੇ ਆ। ਲਓ ਜੀ, ਬੋਲਾਂ ਆਪਣੀਆਂ ਸਾਰੀਆਂ ਫਰਾਈ ਹੋ ਗਈਆਂ। ਹੁਣ ਆਪਾਂ ਇਹਨਾਂ ਨੂੰ ਤੇਲ ਤੋਂ ਬਾਹਰ ਕੱਢ ਲੈਂਦੇ ਆ। ਲਓ ਜੀ, ਆਪਾਂ ਇਹਨਾਂ ਨੂੰ ਹੁਣ ਤੇਲ ਤੋਂ ਬਾਹਰ ਕੱਢ ਲੈਂਦੇ ਆ ਚੰਗੀ ਤਰ੍ਹਾਂ ਨਿਚੋੜ ਕੇ। ਲਓ ਜੀ, ਇਦਾਂ ਹੀ ਆਪਾਂ ਸਾਰੀਆਂ ਬੋਲਾਂ ਨੂੰ ਫਰਾਈ ਕਰ ਲੈਂਦੇ ਹਾਂ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੀਆਂ ਬੋਲਾਂ ਹੋਰ ਫਰਾਈ ਕਰ ਲੈਂਦੇ ਹਾਂ। ਲਓ ਜੀ, ਆਪਾਂ ਨੇ ਪੈਨ ਧਰ ਲਿਆ ਦੁਬਾਰੇ। ਇਹਦੇ ਵਿੱਚ ਆਪਾਂ ਘੀ ਐਡ ਕਰ ਲੈਂਦੇ ਹਾਂ। ਘੀ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਹੋ ਲੈਣ ਦਿੰਦੇ ਹਾਂ। ਇੱਧਰ ਕੋਫਤੇ ਆਪਣੇ ਸਾਰੇ ਬਣ ਗਏ। ਹੁਣ ਆਪਾਂ ਘੀ ਨੂੰ ਚੰਗੀ ਤਰ੍ਹਾਂ ਮੈਲਟ ਕਰ ਲੈਂਦੇ ਹਾਂ। ਲਓ ਜੀ, ਘੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਲਸਣ। ਲਸਣ ਨੂੰ ਆਪਾਂ ਹਲਕਾ ਜਿਹਾ ਫਰਾਈ ਕਰ ਲੈਂਦੇ ਹਾਂ, ਹਲਕਾ ਜਿਹਾ ਬਰਾਊਨ ਕਰ ਲੈਂਦੇ ਹਾਂ। ਬਰਾਊਨ ਹੁੰਦੇ ਤੱਕ ਪਕਾ ਲੈਂਦੇ ਹਾਂ। ਲਓ ਜੀ, ਲਸਣ ਆਪਣਾ ਹਲਕਾ ਜਿਹਾ ਫਰਾਈ ਹੋ ਗਿਆ, ਦੇਖੋ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਕਰ ਦਿੰਨੇ ਆ ਪਿਆਜ਼ ਐਡ। ਪਿਆਜ਼ ਆਪਾਂ ਕੱਟ ਕੇ ਧੋ ਲਏ। ਪਿਆਜ਼ਾਂ ਨੂੰ ਵੀ ਆਪਾਂ ਬਰਾਊਨ ਹੁੰਦੇ ਤੱਕ ਪਕਾਵਾਂਗੇ ਜੀ। ਉਨੀ ਦੇਰ ਤੱਕ ਆਪਾਂ ਪਕਾਉਂਦੇ ਰਹਾਂਗੇ ਜਿੰਨੀ ਦੇਰ ਤੱਕ ਆਪਣੇ ਪਿਆਜ਼ ਬਰਾਊਨ ਨਹੀਂ ਹੋ ਜਾਂਦੇ। ਲਓ ਜੀ, ਪਿਆਜ਼ ਆਪਣੇ ਬਰਾਊਨ ਹੋ ਗਏ, ਦੇਖੋ। ਹੁਣ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਐਡ ਕਰ ਦਿੰਨੇ ਆ। ਇਹਨਾਂ ਨੂੰ ਵੀ ਆਪਾਂ ਝੱਸ ਲੈਂਦੇ ਹਾਂ ਚੰਗੀ ਤਰ੍ਹਾਂ, ਇੱਕ ਦੋ ਮਿੰਟ ਲਈ ਪਕਾ ਲੈਂਦੇ ਹਾਂ। ਲਓ ਜੀ, ਮਿਰਚਾਂ ਆਪਣੀਆਂ ਪੱਕ ਗਈਆਂ ਇੱਕ ਦੋ ਮਿੰਟ ਲਈ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ ਟਮਾਟਰ। ਹੁਣ ਆਪਾਂ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਆਪਣੇ ਟਮਾਟਰ ਸੌਫਟ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਆਪਾਂ ਮਸਾਲਾ ਬਣਾਉਂਦੇ ਪਕਾਉਂਦੇ ਰਹਾਂਗੇ।
ਲਓ ਜੀ, ਦੋ ਮਿੰਟ ਹੋ ਗਏ ਆਪਣੇ ਟਮਾਟਰਾਂ ਨੂੰ ਦੋ ਤਿੰਨ ਮਿੰਟ ਪੱਕਦਿਆਂ ਨੂੰ। ਹੁਣ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰ ਦਿੰਨੇ ਆ। ਮਿਰਚ ਪਾ ਲੈਂਦੇ ਹਾਂ, ਹਲਦੀ ਪਾਉਣੇ ਆ, ਨਮਕ ਪਾ ਲੈਂਦੇ ਹਾਂ। ਹੁਣ ਇਹਨੂੰ ਆਪਾਂ ਪੰਜ ਦੋ ਚਾਰ ਮਿੰਟ ਲਈ ਪਕਾ ਲੈਂਦੇ ਹਾਂ। ਲਓ ਜੀ, ਇੱਕ ਦੋ ਮਿੰਟ ਲਈ ਪਕਾ ਕੇ ਆਪਾਂ ਇਹਨੂੰ ਫਿਰ ਠੰਡਾ ਕਰ ਲੈਂਦੇ ਹਾਂ। ਆ ਦੇਖੋ, ਮਸਾਲੇ ਨੇ ਆਪਣੇ ਨੇ ਘੀ ਛੱਡਤਾ ਚੰਗੀ ਤਰ੍ਹਾਂ। ਲਓ, ਆਪਣਾ ਸਾਰਾ ਕੁਝ ਪੱਕ ਚੁੱਕਿਆ। ਹੁਣ ਆਪਾਂ ਇਹਨਾਂ ਨੂੰ ਠੰਡੇ ਕਰ ਲੈਂਦੇ ਹਾਂ। ਮਸਾਲੇ ਨੂੰ ਚੰਗੀ ਤਰ੍ਹਾਂ ਠੰਡਾ ਕਰਕੇ ਫਿਰ ਆਪਾਂ ਪੀਸਦੇ ਹਾਂ। ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ, ਘਿਓ ਛੱਡਤਾ। ਹੁਣ ਆਪਾਂ ਇਹਨੂੰ ਠੰਡਾ ਵੀ ਕਰ ਲਿਆ। ਹੁਣ ਇਹਨੂੰ ਆਪਾਂ ਜਾਰ 'ਚ ਪਾ ਲੈਂਦੇ ਹਾਂ। ਮਿਕਸੀ ਦੇ ਜਾਰ 'ਚ ਮਸਾਲੇ ਨੂੰ ਸਾਰੇ ਨੂੰ ਪਾ ਲੈਂਦੇ ਹਾਂ। ਲਓ ਜੀ, ਆਪਾਂ ਨੇ ਪੈਨ ਦੁਬਾਰੇ ਧਰ ਲਿਆ, ਵਿੱਚ ਪਾ ਲਿਆ ਥੋੜਾ ਜਿਹਾ ਘੀ। ਘੀ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲੈਂਦੇ ਹਾਂ, ਗਰਮ ਕਰ ਲੈਂਦੇ ਹਾਂ। ਲਓ ਜੀ, ਘੀ ਆਪਣਾ ਗਰਮ ਹੋ ਗਿਆ। ਆਪਾਂ ਪਾ ਦਿੰਦੇ ਹਾਂ ਦਾਲਚੀਨੀ, ਕੜੀ ਪੱਤਾ, ਜੀਰਾ, ਕਾਲੀ ਮਿਰਚ, ਲੌਂਗ। ਇਹਨਾਂ ਨੂੰ ਆਪਾਂ ਥੋੜਾ ਜਿਹਾ ਫਰਾਈ ਕਰ ਲੈਂਦੇ ਹਾਂ। ਬਹੁਤੇ ਮਸਾਲੇ ਨਹੀਂ ਪਾਵਾਂਗੇ ਜੀ, ਥੋੜੇ ਹੀ ਪਾਵਾਂਗੇ ਵਿੱਚ ਆਪਾਂ, ਕਿਉਂਕਿ ਕਈ ਮੈਂਬਰ ਮਸਾਲੇ ਬਹੁਤੇ ਖਾਂਦੇ ਨਹੀਂ ਹੈਗੇ। ਲਓ ਜੀ, ਹੁਣ ਆਪਾਂ ਜਿਹੜਾ ਮਸਾਲਾ ਮਿਕਸੀ 'ਚ ਗ੍ਰਾਈਂਡ ਕਰਿਆ ਸੀ, ਲਸਣ ਗੱਠਾ ਅਦਰਕ ਦਾ, ਉਹ ਵਿੱਚ ਪਾ ਦਿੰਨੇ ਆ।
ਥੋੜਾ ਜਿਹਾ ਆਪਾਂ ਪਾਣੀ ਐਡ ਕਰ ਦੇਵਾਂਗੇ। ਲਓ ਜੀ, ਮਸਾਲੇ ਨੂੰ ਆਪਾਂ ਇੱਕ ਦੋ ਮਿੰਟ ਲਈ ਪਕਾ ਲੈਂਦੇ ਹਾਂ, ਕਿਉਂਕਿ ਆਪਣੇ ਸਾਰੇ ਮਸਾਲੇ ਪੱਕੇ ਹੋਏ ਤਾਂ ਹੈਗੇ ਨੇ। ਆਪਾਂ ਥੋੜਾ ਜਿਹਾ ਪਕਾ ਲੈਂਦੇ ਹਾਂ ਤਾਂ ਜੋ ਜਿਹੜੇ ਆਹ ਮਸਾਲੇ ਆਪਾਂ ਸੁੱਕੇ ਮਸਾਲੇ ਪਾਏ ਨੇ, ਇਹਨਾਂ ਦੀ ਖੁਸ਼ਬੂ ਚੰਗੀ ਤਰ੍ਹਾਂ ਸਾਰੇ ਮਸਾਲੇ 'ਚ ਆ ਜਾਵੇ। ਲਓ ਜੀ, ਆਪਾਂ ਨੇ ਪਾਣੀ ਐਡ ਕਰਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੋ ਚਾਰ ਉਬਾਲੀਆਂ ਦੇ ਲੈਂਦੇ ਹਾਂ ਢੱਕ ਕੇ। ਲਓ ਜੀ, ਗ੍ਰੇਵੀ ਆਪਣੀ ਚੰਗੀ ਤਰ੍ਹਾਂ ਗਾੜੀ ਹੋ ਗਈ, ਦੇਖੋ। ਹੁਣ ਇਹਦੇ ਵਿੱਚ ਆਪਾਂ ਜਿਹੜੇ ਆ ਕੋਫਤੇ ਬਣਾਏ ਤੇ ਇਹਨਾਂ ਨੂੰ ਐਡ ਕਰ ਦਿੰਨੇ ਆ। ਹੁਣ ਇਹਨੂੰ ਆਪਾਂ ਢੱਕ ਕੇ ਪਕਾ ਲੈਂਦੇ ਆ ਪੰਜ ਚਾਰ ਮਿੰਟ ਲਈ, ਤਾਂ ਜੋ ਆਪਣੇ ਕੋਫਤੇ ਨੇ ਚੰਗੀ ਤਰ੍ਹਾਂ ਸੌਫਟ ਹੋ ਜਾਣ। ਲਓ ਜੀ, ਸਬਜ਼ੀ ਨੂੰ ਆਪਣੀ ਨੂੰ ਸਲੋ ਗੈਸ ਤੇ ਹੋ ਗਏ ਤਿੰਨ ਚਾਰ ਮਿੰਟ ਰਿੱਝਦੀ ਨੂੰ। ਹੁਣ ਆਪਾਂ ਇਹਦੇ ਵਿੱਚ ਧਨੀਆ ਐਡ ਕਰ ਦਿੰਨੇ ਆ। ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ? ਤੁਸੀਂ ਵੀ ਜ਼ਰੂਰ ਇਦਾਂ ਬਣਾ ਬਣਾ ਕੇ ਸਬਜ਼ੀ ਖਾਇਓ। ਤੁਹਾਨੂੰ ਸਾਡੀ ਵੀਡੀਓ ਕਿਦਾਂ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।